ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸ਼ਹੀਦੀ ਦਿਹਾੜਾ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੀ ਵੱਖ-ਵੱਖ ਸ਼ਹਿਰਾਂ, ਕਸਬਿਆਂ, ਪਿੰਡਾਂ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਗਿਆ। ਬਠਿੰਡਾ ਵਿਖੇ ਵੀ ਵੱਡੀ ਗਿਣਤੀ ਵਿੱਚ ਪਹੁੰਚੇ ਕਿਸਾਨਾਂ ਅਤੇ ਕਿਸਾਨ ਬੀਬੀਆਂ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਸ਼ਿੰਗਾਰਾ ਸਿੰਘ ਮਾਨ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਦੱਸਿਆ ਕਿ ਅੱਜ ਪੂਰੇ ਦੇਸ਼ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਤੇਈ ਮਾਰਚ ਦੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਸ਼ਹਿਰਾਂ, ਕਸਬਿਆਂ, ਪਿੰਡਾਂ ਵਿੱਚ ਕਿਸਾਨਾਂ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਜਾ ਰਹੀਆਂ ਹਨ। ਸਾਡੇ ਵੱਲੋਂ ਸ਼ਹੀਦਾਂ ਦੇ ਪੂਰਨਿਆਂ ਨੂੰ ਸਰੋਕਾਰ ਕਰਨ ਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਨੇ ਜੋ ਸੁਪਨਾ ਲਿਆ ਸੀ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਕਿਰਤੀ ਲੋਕ ਅੱਜ ਵੀ ਰੋਟੀ ਤੋਂ ਮੁਹਤਾਜ ਹਨ। ਬੇਰੁਜ਼ਗਾਰੀ ਦਾ ਦੈਂਤ ਹਰ ਰੋਜ਼ ਨੌਜਵਾਨਾਂ ਨੂੰ ਹੜੱਪ ਰਿਹਾ ਹੈ। ਨਸ਼ਿਆਂ ਦੇ ਸੁਦਾਗਰ ਨਸ਼ਿਆਂ ਦੇ ਡੰਗ ਮਾਰਦੇ ਫਿਰਦੇ ਹਨ। ਨਸ਼ਿਆਂ ਦਾ ਭੂਤ ਹਰ ਰੋਜ਼ ਸਾਡੀ ਜਵਾਨੀ ਨੂੰ ਨਿਗਲ ਰਿਹਾ ਹੈ। ਸਾਮਰਾਜੀ ਵੱਲੋਂ ਵੱਖ-ਵੱਖ ਹਮਲੇ ਕਰਕੇ ਕਿਰਤੀ ਲੋਕਾਂ ਤੋਂ ਸਭ ਕੁਝ ਖੋਹਿਆ ਜਾ ਰਿਹਾ ਹੈ।
ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ। ਸ਼ਹੀਦਾਂ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਰ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦਾਂ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਈ ਮਾਰਚ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਦਾ ਜੋ ਪ੍ਰੋਗਰਾਮ ਹੈ, ਕਿਉਂਕਿ ਸਾਡੇ ਕੌਮੀ ਸ਼ਹੀਦ ਰਾਜਗੁਰੂ ਸੁਖਦੇਵ ਭਗਤ ਸਿੰਘ, ਜਿਨ੍ਹਾਂ ਨੂੰ ਤੇਈ ਮਾਰਚ ਦੇ ਸ਼ਹੀਦਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਬਹੁਤ ਮੁਲਕ ਪੱਧਰ ਤੇ ਕਹਿ ਲਈਏ ਮਨਾਇਆ ਜਾਂਦਾ ਹੈ। ਪੰਜਾਬ ਦੇ ਲੋਕ ਤਾਂ ਬਹੁਤ ਜਾਣੀ ਸੁਹਿਰਦਤਾ ਦੇ ਨਾਲ ਇਹਨੂੰ ਮਨਾਉਂਦੇ ਆ। ਉਸੇ ਕੜੀ ਦੇ ਤਹਿਤ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਆਪਣੇ ਬਠਿੰਡੇ ਜ਼ਿਲ੍ਹੇ ਅੰਦਰ ਵੀ ਅਸੀਂ ਬਠਿੰਡਾ ਦੇ ਅੰਦਰ ਵੀ ਔਰ ਰਾਮਪੁਰੇ ਦੇ ਅੰਦਰ ਵੀ ਦੋ ਥਾਵਾਂ ਤੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਚਿਤਰਾਂਗੇ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਇਹਨਾਂ ਸਾਡੇ ਸੂਰਵੀਰਾਂ ਨੇ ਜੋ ਸੁਪਨਾ ਲਿਆ ਸੀਗਾ, ਜਿਹੋ ਜਿਹਾ ਰਾਜ ਭਾਗ, ਜਿਹੋ ਜਿਹਾ ਸਮਾਜ ਸਿਰਜਣ ਦਾ ਉਹਨਾਂ ਦੇ ਮਨਾਂ ਦੇ ਵਿੱਚ ਸੁਪਨੇ ਸਮੋਏ ਹੋਏ ਸੀ, ਉਹਨਾਂ ਦੇ ਸੁਪਨੇ ਅਜੇ ਸਾਡੇ ਹਿਸਾਬ ਨਾਲ ਪੂਰੇ ਨਹੀਂ ਹੋ ਗਏ, ਕਿਉਂਕਿ ਕਿਰਤੀ ਲੋਕ ਹਜੇ ਵੀ ਰੋਟੀ ਤੋਂ ਮੁਥਾਜ ਹੈ। ਬੇਰੁਜ਼ਗਾਰੀ ਦਾ ਦੈਂਤ ਨੌਜਵਾਨਾਂ ਨੂੰ ਰੋਜ਼ ਹੜੱਪ ਰਿਹਾ ਹੈ। ਨਸ਼ਿਆਂ ਦੇ ਸੌਦਾਗਰ ਦੰਦ ਦਨਾਉਂਦੇ ਤੁਰੇ ਫਿਰਦੇ ਆ। ਨਸ਼ਿਆਂ ਦਾ ਜਿਹੜਾ ਭੂਤ ਹੈ, ਉਹ ਵੀ ਸਾਡੀ ਨੌਜਵਾਨੀ ਨੂੰ ਆਏ ਬਿਲਕੁਲ ਰੋਜ਼ ਨਿਕਲ ਰਿਹਾ ਤੇ ਉਧਰਲੇ ਪਾਸੋਂ ਸਾਮਰਾਜੀਆਂ ਦੇ ਹਮਲੇ ਇੰਨੇ ਤੇਜ਼ ਆ, ਉਹ ਚਾਹੇ ਜਗੀਰੂ ਹਮਲੇ ਹੋਣ, ਚਾਹੇ ਸਾਮਰਾਜੀ ਕੰਪਨੀਆਂ ਦੇ ਹਮਲੇ ਹੋਣ, ਚਾਹੇ ਹੋਰ ਤਰ੍ਹਾਂ ਤਰ੍ਹਾਂ ਦੇ ਹਮਲੇ ਕਰਕੇ ਲੋਕਾਂ ਤੋਂ ਸਭ ਕੁਝ ਖੋਹਿਆ ਜਾ ਰਿਹਾ। ਜਦੋਂ ਕਿ ਸੰਤਾਲੀ ਵੇਲੇ ਭਰਮ ਇਹ ਦੇਣ ਦਾ ਯਤਨ ਕੀਤਾ ਸੀ ਦੇਸ਼ ਦੇ ਹਾਕਮਾਂ ਨੇ ਵੀ ਹੁਣ ਲੋਕਾਂ ਦਾ ਰਾਜ ਆ ਗਿਆ, ਹੁਣ ਕੋਈ ਇੱਥੇ ਭੁੱਖਾ ਨਹੀਂ ਸੌਊਗਾ। ਪਰ ਸੰਤਾਲੀ ਤੋਂ ਲੈ ਕੇ ਅੱਜ ਅੱਸੀ ਸਾਲ ਦੇ ਦੌਰਾਨ ਵੀ ਲਗਭਗ ਲੋਕ ਆਪਦੀ ਜ਼ਿੰਦਗੀ ਤੋਂ, ਆਪਦੀ ਰੋਟੀ ਤੋਂ ਮੁਹਤਾਜ ਹੈ। ਇਸ ਕਰਕੇ ਅਸੀਂ ਅੱਜ ਅੱਜ ਇਹਨਾਂ ਸੂਰਬੀਰਾਂ ਨੂੰ ਇਕੱਲਾ ਫਰਜ਼ੀ ਤੌਰ ਤੇ ਨਹੀਂ ਯਾਦ ਕਰਨਾ, ਜਾਂ ਇਹਨਾਂ ਦੀਆਂ ਫੋਟੋਆਂ ਜੇ ਜਾਂ ਇਹਨਾਂ ਦੇ ਫਲੈਕਸਾਂ ਲਾ ਕੇ ਇਕੱਲੇ ਜਾਂ ਚਾਰ ਨਾਅਰੇ ਮਾਰ ਕੇ ਹੀ ਅਸੀਂ ਆਪਦਾ ਇਹ ਪ੍ਰੋਗਰਾਮ ਨਹੀਂ ਕਰਨਾ। ਅਸੀਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ, ਸੰਘਰਸ਼ਾਂ ਦੇ ਅਖਾੜੇ ਮਘਦਾ ਰੱਖਣਾ, ਕਿਉਂਕਿ ਇਹਨਾਂ ਦਾ ਵੀ ਇਹੀ ਰਾਜ ਸੀ ਵੀ ਅਸਲ ਵਿੱਚ ਜਮਾਤੀ ਜੰਗ ਹੈ ਜਿਹੜੀ ਉਹ ਜਾਰੀ ਰਹੂ ਜਿੰਨਾ ਚਿਰ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ। ਬੰਦੇ ਨੂੰ ਬੰਦਾ ਲੁੱਟਣੋਂ ਨਹੀਂ ਹਟਦਾ, ਦੇਸ਼ ਨੂੰ ਦੇਸ਼ ਨਹੀਂ ਲੁੱਟਣੋਂ ਹਟਦਾ, ਕੌਮਾਂ ਨੂੰ ਕੌਮਾਂ ਨਹੀਂ ਲੁੱਟਣੋਂ ਹਟਦੀਆਂ। ਓਨਾ ਚਿਰ ਇਹ ਵਿਤਕਰੇ ਭਰਿਆ ਰਾਜ ਆ ਜਿਹੜਾ, ਓਨਾ ਚਿਰ ਉਹਨਾਂ ਉਹਨਾਂ ਦਾ ਸੁਪਨਾ ਵੀ ਸੀ, ਉਹਨਾਂ ਦਾ ਸੀਗਾ ਵੀ ਜਮਾਤੀ ਜੰਗ ਆ ਜਿਹੜੀ, ਅਸੀਂ ਅੱਜ ਉਹ ਜਮਾਤੀ ਜੰਗ ਨੂੰ ਤੇਜ਼ ਕਰਦੇ ਹੋਏ ਅਸੀਂ ਆਪਦੇ ਤਬਕੇ ਦੇ ਤਹਿਤ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਇਹਨਾਂ ਸਾਡੇ ਸੂਰਬੀਰਾਂ ਨੂੰ ਸਾਡੇ ਅੱਜ ਯਾਦ ਕਰਨ ਦਾ ਅਰਥ ਇਹੀ ਬਣਦਾ ਕਿ ਆਓ ਆਪਾਂ ਘੋਲਾਂ ਦੇ ਅਖਾੜੇ ਭਕਾਈਏ ਤੇ ਇਹਨਾਂ ਹਾਕਮਾਂ ਦੇ ਖਿਲਾਫ ਸੰਘਰਸ਼ਾਂ ਨੂੰ ਤੇਜ਼ ਕਰਦੇ ਹੋਏ ਇਹਨਾਂ ਤੋਂ ਹੱਕ ਖੋਹਣੇ ਪੈਣਗੇ, ਤਾਂ ਹੀ ਸਾਡੇ ਉਹ ਸੂਰਬੀਰਾਂ ਦਾ ਸੁਪਨਾ ਪੂਰਾ ਹੋ ਸਕਦਾ।
ਸਰਕਾਰ ਵੱਲੋਂ ਕਿਸਾਨਾਂ ਤੇ ਅਤਿਆਚਾਰ ਕੀਤਾ ਗਿਆ ਹੈ, ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਵਹੀਕਲ ਸੀ, ਟਰਾਲੀਆਂ ਸੀ, ਟਰੈਕਟਰ ਸੀ, ਉਹ ਵੀ ਚੋਰੀ ਕਰ ਲਏ ਗਏ।
ਦੇਖੋ, ਇਹ ਲੋਕਾਂ ਦਾ, ਇਹ ਪੂਰੇ ਰਾਜ ਭਾਗ ਦਾ ਖਾਲਸਾ ਖਾਸਾ ਪਿੱਛੇ ਤੋਂ ਲੈ ਕੇ, ਜਿਵੇਂ ਕਿਸੇ ਚੰਗੇ ਫਿਲਾਸਫਰ ਨੇ ਵੀ ਲਿਖਿਆ ਹੈ, ਇਹਨਾਂ ਨੇ ਜ਼ਬਰ ਕਰਨਾ ਹਮੇਸ਼ਾ, ਜਿਵੇਂ ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜ਼ਬਰ ਦੀ ਉਹ ਕਹਾਣੀ, ਕਰਨਾ ਜ਼ਬਰ ਮੂੰਹ ਦੀ ਖਾਣੀ। ਬਹੁਤ ਘਿਨਾਉਣਾ ਜ਼ਬਰ ਕੀਤਾ ਹੈ ਤੇ ਨਾਲ ਵਿਸ਼ਵਾਸਘਾਤ ਕੀਤਾ ਉਹਨਾਂ ਆਗੂਆਂ ਨੂੰ ਜਿਹੜੇ ਤੇਰਾਂ ਮਹੀਨਿਆਂ ਤੋਂ ਲੜ ਰਹੇ ਆ ਲਗਾਤਾਰ। ਕੇਂਦਰ ਬਾਰ-ਬਾਰ ਮੀਟਿੰਗਾਂ ਕਰ ਰਿਹਾ। ਉਸ ਦਿਨ ਵੀ ਕੇਂਦਰ ਦੇ ਮੰਤਰੀ ਆਏ ਹੋਏ ਆ, ਸਾਡੇ ਪੰਜਾਬ ਦੇ ਮੰਤਰੀ ਹੋਏ ਆ, ਉਹਨਾਂ ਨੂੰ ਮੀਟਿੰਗ ਤੇ ਸੱਦ ਲਿਆ ਜਾਂਦਾ। ਠੀਕ ਹੈ, ਜੇ ਮੀਟਿੰਗਾਂ ਦਾ ਦੌਰ ਨਹੀਂ ਸਿਰੇ ਚੜ੍ਹਿਆ, ਅਗਲੀ ਮੀਟਿੰਗ ਵੀ ਐਂ ਪਤਾ ਲੱਗਿਆ ਵੀ ਚਾਰ ਮਈ ਰੱਖ ਲਈ ਸੀ, ਪਰ ਉਹਨਾਂ ਨੂੰ ਆਪਦੇ ਮੋਰਚਿਆਂ 'ਚ ਨਹੀਂ ਪਹੁੰਚਣ ਦਿੱਤਾ, ਆਗੂਆਂ ਨੂੰ ਅੱਡ ਚੱਕ ਲਿਆ। ਤੇ ਉਦੋਂ ਬਾਅਦ ਉਹ ਕਿੱਡੇ ਕੁ ਭਲਾ ਐਡੇ ਬੁਲਡੋਜ਼ਰ ਲਿਜਾਣ ਦੀ ਕੀ ਲੋੜ ਸੀ? ਜਾਣੀ ਅਸਲ ਵਿੱਚ ਆਪਦੀ ਰਾਜ ਮਸ਼ੀਨਰੀ ਦੇ ਜਿਹੜੇ ਜਾਬਰ ਦੰਦ ਹੈ ਉਹ ਦਿਖਾਏ ਉਹਨਾਂ ਨੂੰ, ਅੰਨ੍ਹਾ ਜ਼ਬਰ ਕੀਤਾ ਉਹਨਾਂ ਨੇ, ਬੁਲਡੋਜ਼ਰ ਫੇਰਨਾ, ਇਹ ਭਲਾ ਕਿੱਥੋਂ ਦੀ ਨਿਆਂ ਹੈ? ਇਸ ਕਰਕੇ ਇਹ ਜ਼ਬਰ ਨੂੰ ਲੋਕ ਕਦੇ ਸਹਿਣ ਨਹੀਂ ਕਰਨਗੇ, ਕਿਉਂਕਿ ਸਾਡੀ ਜਥੇਬੰਦੀ ਨੇ ਤਾਂ ਉਸੇ ਦਿਨ ਹੀ ਪੰਜਾਬ ਦੇ ਐਸਕੇਐਮ ਨੇ, ਕਿਉਂਕਿ ਇੱਕ ਪਾਸੇ ਉਹਨਾਂ ਤੇ ਤਸ਼ੱਦਦ ਕੀਤਾ, ਦੂਜੇ ਪਾਸੇ ਪੰਜਾਬ ਸਰਕਾਰ ਨੇ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ। ਸਾਡੇ ਪੰਜਾਬ ਦੇ ਐਸਕੇਐਮ ਨੇ ਦੋ ਟੁਕ ਜਵਾਬ ਦਿੱਤਾ ਵੀ ਇਹਨਾਂ ਹਾਲਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਇਹ ਗੱਲ ਕਰਨ ਦੀ ਕੋਈ ਤੁਕ ਨਹੀਂ। ਤੇ ਸਗੋਂ ਅਸੀਂ ਜਿਹੜਾ ਛੱਬੀ ਤਰੀਕ ਨੂੰ ਚੰਡੀਗੜ੍ਹ ਜਾਣ ਦਾ ਮੰਗਾਂ ਤੇ ਫੈਸਲਾ ਕੀਤਾ ਸੀ, ਉਹ ਮੰਗਾਂ ਨੂੰ ਪਾਸੇ ਕਰਕੇ ਜਾਬਰ ਵਾਲੀ ਗੱਲ ਮੂਹਰੇ ਰੱਖ ਕੇ ਵੀ ਜ਼ਬਰ ਵਿਰੋਧੀ ਦਿਵਸ ਆ ਜਿਹੜਾ ਦਿਨ ਹੈ, ਕਾਲਾ ਦਿਨ ਮਨਾਉਣਾ ਅਠਾਈ ਆਹ ਮਾਰਚ ਨੂੰ। ਉਹਦੀ ਤਿਆਰੀ ਵਜੋਂ ਕੱਲ੍ਹ ਨੂੰ ਮੀਟਿੰਗਾਂ ਹੋ ਰਹੀਆਂ, ਸਾਰੀਆਂ ਸਾਂਝੀਆਂ ਮੀਟਿੰਗਾਂ। ਉਹਦੇ 'ਚ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੱਦਾ ਦੇਵਾਂਗੇ ਸਾਰੇ ਹੀ ਕਿਰਤੀ ਲੋਕਾਂ ਨੂੰ, ਉਹਨਾਂ ਵੀਰਾਂ ਨੂੰ ਵੀ ਜਿਹੜੇ ਮੋਰਚਿਆਂ ਤੇ ਲੜ ਰਹੇ ਆ ਉੱਥੇ, ਉਹਨਾਂ ਦੇ ਜਿੰਨੇ ਵੀ ਆਗੂ ਹੈਗੇ ਆ, ਉਹ ਕੱਲ੍ਹ ਦੀਆਂ ਮੀਟਿੰਗਾਂ 'ਚ ਸ਼ਾਮਲ ਹੋਣ। ਤੇ ਪੰਜਾਬ ਪੱਧਰ ਤੇ ਆਪਾਂ ਜ਼ਿਲ੍ਹਾ ਪੱਧਰ ਤੇ ਜਿਹੜੇ ਅਠਾਈ ਤਰੀਕ ਨੂੰ ਪੰਜਾਬ 'ਚ ਤਾਂ ਆਪਾਂ ਇਹ ਮਨਾਵਾਂਗੇ, ਤੇ ਦੂਜੇ ਪਾਸੇ ਰਾਤ ਐਸਕੇਐਮ ਭਾਰਤ ਦੀ ਮੀਟਿੰਗ ਸੀ, ਉਹਦੇ ਵਿੱਚ ਸਾਡੇ ਸੂਬਾ ਪ੍ਰਧਾਨ ਨੇ ਵੀ ਐਲਾਨ ਕੀਤਾ ਕੱਲ੍ਹ ਵੀ ਇਸ ਨੂੰ ਮੁਲਕ ਪੱਧਰ ਦਾ ਜ਼ਬਰ ਵਿਰੋਧੀ ਦਿਵਸ ਹੈ ਜਿਹੜਾ ਮਨਾਉਣ ਦਾ ਵੀ ਯਤਨ ਕਰਾਂਗੇ। ਉਹ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਉਹ ਜ਼ਬਰ ਦੇ ਖਿਲਾਫ ਮੁਲਕ ਪੱਧਰ ਦਾ ਦੇਸ਼ ਵਿਆਪੀ ਜਿਹੜਾ ਅੰਦੋਲਨ ਸ਼ੁਰੂ ਹੋਣਾ ਤੇ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਉਹਨਾਂ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਹਨਾਂ ਦਾ ਤੋੜਿਆ ਹੋਇਆ ਸਮਾਨ, ਚੋਰੀ ਕੀਤਾ ਹੋਇਆ ਸਮਾਨ ਉਹ ਸਾਰਾ ਵਾਪਸ ਨਹੀਂ ਕੀਤਾ ਜਾਂਦਾ ਤੇ ਬਿਨਾਂ ਸ਼ਰਤ ਉਹਨਾਂ ਨੂੰ ਰਿਹਾ ਕਰਨ ਤੱਕ ਇਹ ਅਸੀਂ ਹੁਣ ਇਹ ਘੋਲ ਕਰਾਂਗੇ। ਮੰਗਾਂ ਦੋ ਨੰਬਰ ਤੇ ਆ, ਜ਼ਬਰ ਅਸੀਂ ਕਿਸੇ ਕੀਮਤ ਤੇ ਝੱਲਾਂਗੇ।
ਇੱਕ ਕਰਕੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੰਤਰੀ ਦੇ ਘਰੋਂ ਦੋ- ਦੋ ਟਰਾਲੀਆਂ ਤੇ ਇੱਕ ਟਰੈਕਟਰ ਕੱਲ੍ਹ ਬਰਾਮਦ ਹੋਇਆ।
ਦੇਖੋ, ਇਹ ਤਾਂ ਹੁਣ ਮੈਂ ਕਹਿੰਦਾ ਵੀ ਰੱਬ ਹੀ ਜਾਣਦਾ ਇਹਨਾਂ ਗੱਲਾਂ ਨੂੰ, ਕਿਉਂਕਿ ਇੱਕ ਉਹ ਕਹਾਵਤ ਤਾਂ ਜ਼ਰੂਰ ਸੁਣਦੇ ਹੁੰਦੇ ਸੀ, ਆਮ ਹੀ ਕਹਿੰਦੇ ਵੀ ਉਹ ਚੋਰ ਚੋਰ ਨਾਲ ਨਾ ਕੁੱਤੀ ਰਲ ਗਈ। ਹੁਣ ਮੈਂ ਉਹਨਾਂ ਨੂੰ ਸ਼ਬਦ ਵਰਤਾਂ ਇਹ ਤਾਂ ਠੀਕ ਨਹੀਂ, ਇਹ ਤਾਂ ਉਹੇ ਜਿਹੀ ਗੱਲ ਹੀ ਹੋ ਗਈ ਵੀ ਜਿਨ੍ਹਾਂ ਲੋਕਾਂ ਤੋਂ ਆਸਾਂ ਸੀ, ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਸੁਰੱਖਿਆ ਕਰਨੀ ਹੈ, ਵੱਡੇ ਵੱਡੇ ਫਤਵੇ ਦਿੱਤੇ, ਲੋਕਾਂ ਤੋਂ ਆਸਾਂ ਸੀ, ਜਿਨ੍ਹਾਂ ਨੇ ਰਾਖੀ ਕਰਨੀ ਸੀ, ਰਾਜ ਭਾਗ ਦੀ ਗੱਦੀ ਤੇ ਬਹਾਇਆ ਉਹਨਾਂ ਨੂੰ, ਜੇ ਉਹਨਾਂ ਦੇ ਵਿਰੁੱਧ ਇਹੋ ਜਿਹੀਆਂ ਖਬਰਾਂ ਆਉਂਦੀਆਂ, ਇਹ ਨਿੰਦਣਯੋਗ ਕਾਰਵਾਈਆਂ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਇਸ ਕਰਕੇ ਜਾਣੀ ਇਹ ਕਹਿੰਦੇ ਆ ਵੀ ਉਹ ਮਾੜੀ ਆ, ਨਿੰਦਣਯੋਗ ਘਟਨਾ।
ਹਾਲਾਤਾਂ ਨੂੰ ਕਿਵੇਂ ਦੇਖਦੇ ਆ? ਕਰਨਲ ਬਾਠ ਤੇ ਜਿਹੜਾ ਹਮਲਾ ਹੋਇਆ, ਉਹਨੂੰ ਲੈ ਕੇ ਕੱਲ੍ਹ ਉਹਦੀ ਪਤਨੀ ਵੱਲੋਂ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਦੇਣਾ ਪਿਆ, ਫਿਰ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਨੇ।
ਉਹ ਹਾਲਾਤਾਂ ਦਾ ਵੀ ਉਹੀ ਹਾਲ ਹੈ। ਕਿਸੇ ਵੇਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਹੁਣ ਉਹ ਜਵਾਨ ਹੈ, ਉਹ ਜੈ ਜਵਾਨ ਵਾਲਾ ਨਾਅਰਾ ਰੋੜਤਾ ਨਾ ਉੱਥੇ। ਇੱਕ ਕਰਨਲ ਰੈਂਕ ਦਾ ਬੰਦਾ ਜਿਹੜਾ ਡੀਆਈਜੀ ਆਈਜੀ ਰੈਂਕ ਦਾ ਬੰਦਾ ਹੈ, ਪੂਰੀ ਪਾਲਟਨ ਉਹਦੇ ਥੱਲੇ ਹੈ, ਦੱਸ ਰਿਹਾ ਠੀਕ ਹੈ, ਉਹ ਗਲਤ ਵੀ ਹੋ ਸਕਦਾ ਹੈ, ਜੇ ਗਲਤ ਆ ਉਹਦੇ ਤੇ ਤੁਸੀਂ ਕਾਰਵਾਈ ਕਰ ਦਿੰਦੇ। ਇਹ ਅਧਿਕਾਰ ਕਿਵੇਂ ਦਿੱਤਾ ਉਹਨਾਂ ਨੂੰ ਵੀ ਉੱਥੇ ਕੁੱਟੋ, ਉਹਦੀ ਕੁੱਟਮਾਰ ਕਰੋ, ਉਹਦੀ ਬਾਂਹ ਤੋੜ ਦਿਓ, ਗਾਹਾਂ ਉਹਦਾ ਜੇ ਬੱਚਾ ਬਚਾਉਣ ਲੱਗਿਆ ਉਹਨੂੰ ਵੀ ਸਿੱਟ ਲਓ। ਕਿਉਂਕਿ ਇਹ ਅਸਲ ਵਿੱਚ ਜਿਹੜੇ ਰਾਜ ਭਾਗ ਦੀ ਮਸ਼ੀਨਰੀ ਹੈ ਨਾ, ਖਾਸ ਕਰਕੇ ਪੁਲਿਸ ਹੈ, ਇਹਨੂੰ ਜਿੰਨੀਆਂ ਖੁੱਲ੍ਹੀਆਂ ਛੁੱਟੀਆਂ ਦੇ ਰਹੀ ਹੈ ਪੰਜਾਬ ਸਰਕਾਰ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੁੱਖ ਦੇ ਦਿਨ ਨਹੀਂ, ਹਾਲਾਤ ਬਹੁਤ ਮਾੜੇ ਆ। ਪਰ ਪੰਜਾਬ ਦੇ ਲੋਕਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸੱਦਾ ਦੇਵਾਂਗੇ ਵੀ ਇਹ ਉਹੋ ਜਿਹੇ ਹਾਲਾਤ ਪੈਦਾ ਕਰਨਾ ਚਾਹੁੰਦੇ ਆ। ਜਦੋਂ ਖਾੜਕੂਵਾਦ ਦਾ ਦੌਰ ਹੋਇਆ ਸੀ, ਉਦੋਂ ਵੀ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤਾ ਸੀ, ਜਿਹੜਾ ਮਰਜ਼ੀ ਨੌਜਵਾਨ ਨੂੰ ਚੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੰਦੇ ਸੀ। ਅੱਜ ਵੀ ਜੇ ਉਹ ਉਹ ਅਧਿਕਾਰੀ ਜਿਹੜੇ ਆਏ ਆਏ ਕਹਿੰਦੇ ਵੀ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਵੀ ਤੇਰਾ ਵੀ ਤੜਕੇ ਨੂੰ ਥਿਆਊ ਕਿ ਨਾ ਥਿਆਊ ਕੁਛ, ਵੀ ਇਹ ਇਤੋਂ ਵੱਡੀ ਮਾੜੀ ਘਟਨਾ ਆਮ ਲੋਕ ਦਾ ਲੋਕਾਂ ਦਾ ਕੀ ਬਣਦਾ ਹੋਊ ਜੇ ਇੱਕ ਕਰਨਲ ਰੈਂਕ ਦੇ ਬੰਦੇ ਤੇ ਆਏ ਇੰਨੇ, ਤੇ ਉਦੋਂ ਬਾਅਦ ਸਿਰੇ ਦੀ ਆਹ ਦੇ ਵੀ ਪੁਲਿਸ ਪੁਲਿਸ ਦਾ ਮੁਖੀ ਉੱਥੋਂ ਦਾ ਨਾਨਕ ਸਿੰਘ, ਆਪਣੇ ਵੀ ਰਹਿ ਕੇ ਐਸਪੀ ਐਸਐਸਪੀ ਸਾਹਿਬ ਹੈ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ। ਐਫ ਆਈ ਆਰ ਦਰਜ ਕਰਦੇ ਆ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ। ਉਹ ਠੀਕ ਹੈ, ਕੱਲ ਦਬਾਅ ਬਣਿਆ, ਕੱਲ ਸਾਡੀ ਜਥੇਬੰਦੀ ਵੀ ਉਸ ਘੋਲ ਨੂੰ ਹਮਾਇਤ ਸੀਗੀ। ਜਿਹੜੇ ਸਾਬਕਾ ਸੈਨਿਕਾਂ ਦੀ ਜਥੇਬੰਦੀ ਬਣੀ ਹੋਈ ਆ ਕ੍ਰਾਂਤੀਕਾਰੀ ਸਾਬਕਾ ਸੈਨਿਕ ਯੂਨੀਅਨ, ਉਹਨਾਂ ਵੱਲੋਂ ਧਰਨਾ ਲਾਇਆ, ਸਾਬਕਾ ਫੌਜੀ ਵੀ ਆਏ ਆ, ਮੌਜੂਦਾ ਫੌਜੀ ਵੀ ਆਏ ਆ। ਉਸ ਤੋਂ ਬਾਅਦ ਦਬਾਅ ਪੈਣ ਤੋਂ ਇਹ ਪਤਾ ਲੱਗਿਆ ਵੀ ਐਫ ਆਈ ਆਰ ਦਰਜ ਤਾਂ ਹੋ ਗਈ, ਪਰ ਐਫ ਆਈ ਆਰ ਦਰਜ ਹੋਣ ਦਾ ਤੁਕ ਓਨਾ ਚਿਰ ਬਣਦੀ ਆ ਜਿੰਨਾ ਚਿਰ ਉਹਨੂੰ ਸਖਤ ਸਜ਼ਾਵਾਂ ਨਹੀਂ ਹੁੰਦੀਆਂ ਤੇ ਹੋਰਾਂ ਨੂੰ ਕੰਨ ਨਹੀਂ ਹੁੰਦੇ ਵੀ ਇਹੋ ਜਿਹੀ ਘਟਨਾ ਅੱਗੇ ਨੂੰ ਕੋਈ ਅਫਸਰ ਨਾ ਕਰੇ। ਇਸ ਕਰਕੇ ਉਹ ਘਟਨਾ ਬਹੁਤ ਨਿੰਦਣਯੋਗ ਹੈ।